ਕਹਿੰਦੇ ਨੇ ਕਿ ਜਿੱਥੇ ਰੱਬ ਆਪ ਨਹੀਂ ਪਹੁੰਚ ਪਾਉਂਦਾ, ਉੱਥੇ ਉਹ ਆਪਣਾ ਮਸੀਹਾ ਜ਼ਰੂਰ ਭੇਜ ਦਿੰਦਾ ਹੈ। ਤਾਂ ਇਹ ਸਮਾਜ ਸੇਵੀ ਬੰਦੇ ਇਹਨਾਂ ਧੀਆਂ ਦੇ ਲਈ ਮਸੀਹਾ ਬਣ ਗਏ ਨੇ, ਜਿਨ੍ਹਾਂ ਨੇ ਉਹਨਾਂ ਪੰਜ ਗਰੀਬ ਜੋੜਿਆਂ ਦੇ ਵਿਆਹ ਕਰਵਾਏ ਨੇ, ਜਿਨ੍ਹਾਂ ਦੇ ਘਰਦਿਆਂ ਨੂੰ ਇੱਕ ਸਮੇਂ ਲਈ ਚਿੰਤਾ ਬਣੀ ਹੋਈ ਸੀ ਕਿ ਅਸੀਂ ਧੀ ਦਾ ਵਿਆਹ ਕਿਵੇਂ ਕਰਾਂਗੇ। ਤਾਂ ਇਹਨਾਂ ਪੰਜ ਧੀਆਂ ਦੇ ਵਿਆਹ ਇਸ ਸੇਵਾ ਸੁਸਾਇਟੀ ਵੱਲੋਂ ਕਰਾਏ ਗਏ ਨੇ, ਜਿਨ੍ਹਾਂ ਦਾ ਨਾਮ ਨਾਨਕ ਦੁਖੀਆ ਸਭ ਸੰਸਾਰ ਸੇਵਾ ਸੁਸਾਇਟੀ। ਤੁਹਾਨੂੰ ਦੱਸ ਦਈਏ ਕਿ ਵਿਸਾਖੀ ਦੇ ਪਵਿੱਤਰ ਤਿਉਹਾਰ ਮੌਕੇ ਇੱਕ ਪੰਜ ਗਰੀਬ ਜੋੜਿਆਂ ਦੇ ਸਮੂਹਿਕ ਆਨੰਦ ਕਾਰਜ ਕਰਵਾਏ ਗਏ। ਇਸ ਮੌਕੇ ਨਵ ਵਿਆਹੇ ਜੋੜਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਕਈ ਜਿਹੜੇ ਵੱਡੇ ਵੱਡੇ ਆਗੂ ਵੀ ਉੱਥੇ ਪਹੁੰਚੇ। ਤਾਂ ਇਸ ਸਮੇਂ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਅਜਿਹੇ ਵਿਆਹ ਬਹੁਤ ਵਾਰ ਕਰਵਾਏ ਗਏ ਨੇ, ਜਿਹੜੇ ਕਿ ਆਪਣੀ ਧੀ ਦਾ ਵਿਆਹ ਕਰਨ ਦੇ ਵਿੱਚ ਅਸਮਰਥ ਹੁੰਦੇ ਨੇ ਤਾਂ ਉਹਨਾਂ ਦਾ ਇਹ ਮਦਦ ਕਰਦੇ ਨੇ। ਆਪਣੇ ਤਰੀਕੇ ਦੇ ਨਾਲ, ਆਪਣੇ ਤੌਰ ਤੇ ਉਹਨਾਂ ਧੀਆਂ ਨੂੰ ਸਮਾਨ ਵੀ ਦਿੰਦੇ ਨੇ, ਘਰ ਦਾ ਜ਼ਰੂਰੀ ਸਮਾਨ ਵੀ ਦਿੰਦੇ ਨੇ। ਇਸ ਤੋਂ ਇਲਾਵਾ ਉਹਨਾਂ ਦੇ ਆਨੰਦ ਕਾਰਜ ਵੀ ਕਰਵਾਉਂਦੇ ਨੇ। ਤਾਂ ਇਹਨਾਂ ਰੱਬ ਦੇ ਬੰਦਿਆਂ ਨੂੰ ਸ਼ੇਅਰ ਕਰ ਦਿਓ, ਕੀ ਪਤਾ ਹੋਰ ਕਿਸੇ ਦੇ ਵੀ ਘਰ ਵਸ ਜਾਵੇ, ਹੋਰ ਕਿਸੇ ਦੇ ਘਰ ਨੂੰ ਵੀ ਮਦਦ ਮਿਲ ਜਾਵੇ।
ਸੰਸਾਰ ਸੰਸਥਾ ਵੱਲੋਂ ਔਰ ਸਾਰੇ ਨਿਹੰਗ ਸਿੰਘ ਸਾਥੀਆਂ ਵੱਲੋਂ, ਇਹ ਬਾਬਾ ਜੀ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਬੱਚੀਆਂ ਦਾ, ਲੋੜਵੰਦ ਬੱਚੀਆਂ ਦਾ ਜਿਹੜਾ ਸ਼ਾਦੀ ਦਾ ਉਪਰਾਲਾ, ਅੱਜ ਪੰਜ ਬੱਚੀਆਂ ਦੀ ਸ਼ਾਦੀ ਕੀਤੀ ਗਈ ਹੈ ਔਰ ਲੋੜਵੰਦ ਇਹਨਾਂ ਨੂੰ ਜਿਹੜਾ ਸਮਾਨ ਹੈ ਉਹ ਵੀ ਦਿੱਤਾ ਗਿਆ।
ਮੇਰਾ ਨਾਮ ਸਕੱਤਰ ਸਿੰਘ ਜੀ, ਪਿੰਡ ਅਦਲੀਵਾਲ ਤੋਂ ਜੀ।
ਤੁਹਾਡੇ ਵੱਲੋਂ ਉਪਰਾਲੇ ਕੀਤੇ ਗਏ, ਉਹ ਕੀ ਕਹਿਣਾ ਚਾਹੋਗੇ?
ਇਹ ਜੀ ਬਾਬਾ ਜੀ ਦੇ ਸਹਿਯੋਗ ਨਾਲ ਬਹੁਤ ਵਧੀਆ ਉਪਰਾਲਾ ਜੀ। ਮਾਲਕ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਬੇਟੀਆਂ ਨੂੰ ਤੇ ਵੀਰਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ, ਆਉਣ ਵਾਲਾ ਸਮਾਂ ਜਿਹੜਾ ਵਧੀਆ ਬਤੀਤ ਹੋਏ।
ਕਿੰਨੇ ਆਨੰਦ ਕਾਰਜ ਕੀਤੇ ਅੱਜ?
ਇਹ ਪੰਜ ਕੀਤੇ ਜੀ।
ਇਸ ਤੋਂ ਪਹਿਲਾਂ ਵੀ ਕਰਵਾਉਂਦੇ ਸੀ?
ਨਹੀਂ ਜੀ, ਪਹਿਲੀ ਵਾਰ ਸ਼ੁਰੂ ਕੀਤਾ ਜੀ।
ਲੱਗਦਾ ਅਗਾਂਹ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ ਤੁਹਾਡੇ ਵੱਲੋਂ?
ਬਹੁਤ ਵਧੀਆ ਜੀ, ਕੀਤੇ ਜਾਣਗੇ ਜੀ, ਇਹਨਾਂ ਦੇ ਭਾਜੀ ਉਹਨਾਂ ਦੇ ਸਹਿਯੋਗ ਨਾਲ, ਇਹਨਾਂ ਦੇ ਸਹਿਯੋਗ ਨਾਲ ਸਾਰਿਆਂ ਦੇ।
ਜਿਹੜਾ ਸਮਾਨ ਦਿੱਤਾ ਗਿਆ ਇਹਨਾਂ ਨੂੰ?
ਸਮਾਨ ਸਾਰਾ ਹੀ ਜੋ ਲੋੜਵੰਦ ਸਮਾਨ ਹੈ ਜੀ, ਘਰ 'ਚ ਵਰਤਣ ਵਾਲਾ ਸਾਰਾ ਹੀ ਦਿੱਤਾ ਗਿਆ ਜੀ। ਹਾਂਜੀ।
ਨੌਜਵਾਨਾਂ ਵੀਰਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ? ਸੁਨੇਹਾ ਦੇਣਾ ਚਾਹੋਗੇ?
ਨੌਜਵਾਨ ਵੀਰ ਆਪਣਾ ਮਿਹਨਤ ਕਰਨ ਤੇ ਵਧੀਆ ਵਧੀਆ ਆਪਣਾ ਬਤੀਤ ਕਰਨ ਟਾਈਮ ਤੇ ਨਸ਼ਿਆਂ ਤੋਂ ਰਹਿਤ ਰਹਿਣ। ਹਾਂਜੀ।
ਵੀਰ ਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਸਰਬਜੀਤ ਸਿੰਘ ਸੋਨੂ ਜੰਡਿਆਲਾ ਜੀ। ਅੱਜ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਜਿੱਥੇ ਦਸਵੇਂ ਪਾਤਸ਼ਾਹ ਨੇ ਏਡੀ ਵੱਡੀ ਬਖਸ਼ਿਸ਼ ਕੀਤੀ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਬਹੁਤ ਪਵਿੱਤਰ ਅੱਜ ਦਿਹਾੜਾ ਵਾ ਸਾਡੇ ਲਈ। ਔਰ ਇਹ ਨਾਨਕ ਦੁਖੀਆ ਸਭ ਸੰਸਾਰ ਸੰਸਥਾ ਵੱਲੋਂ ਬਹੁਤ ਵੱਡਾ ਸ਼ਲਾਘਾਯੋਗ ਪਿੰਡ ਹੋਠੀਆਂ ਵਿੱਚ ਜਿਹੜਾ ਉਪਰਾਲਾ ਕੀਤਾ ਗਿਆ, ਲੋਕ ਸਭਾ ਅੰਮ੍ਰਿਤਸਰ, ਹਲਕਾ ਰਾਜਾ ਸਾਂਸੀ। ਔਰ ਇਹ ਬਾਬਾ ਜੀ ਨੇ ਜਿਹੜਾ ਉਪਰਾਲਾ ਕੀਤਾ ਵਾ, ਬੱਚੀਆਂ ਦਾ ਵਿਆਹ ਕਰਵਾ ਕੇ ਅੱਜ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਔਰ ਪੂਰੇ ਹੀ ਜਗਤ ਦੇ ਵਿੱਚ ਇੱਕ ਸੰਦੇਸ਼ ਦਿੱਤਾ ਵਾ ਵੀ ਵਿਸਾਖੀ ਦੇ ਪਵਿੱਤਰ ਤਿਉਹਾਰ ਤੇ ਜਿਹੜਾ ਵਾ ਸਾਨੂੰ ਇਹੋ ਜਿਹੇ ਕੰਮ ਕਰਨੇ ਚਾਹੀਦੇ ਆ, ਜਿਹੜੇ ਰਸਤੇ ਤੇ ਸਾਨੂੰ ਗੁਰੂ ਸਾਹਿਬ ਨੇ ਜੋੜਿਆ ਤੋਰਿਆ ਸੀਗਾ। ਤੇ ਅੱਜ ਇਹਨਾਂ ਨੇ ਜਿਹੜੇ ਸਿਰ ਜੋੜ ਕੇ ਪਰਿਵਾਰਾਂ ਨੂੰ ਜਿਹੜਾ ਆਸ਼ੀਰਵਾਦ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਦਿੱਤਾ, ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੀ ਹੋ ਸਕਦੀ ਆ। ਤੇ ਇਸੇ ਦਿਨ ਹੀ ਦਸਵੇਂ ਪਾਤਸ਼ਾਹ ਨੇ ਸਾਨੂੰ ਇਹ ਤਾਜ ਦਿੱਤਾ ਸੀਗਾ।
ਸਿੰਘ ਤੇ ਕੌਰ ਨਾਮ ਦਿੱਤਾ ਸੀਗਾ ਤੇ ਕੇਸਗੜ੍ਹ ਸਾਹਿਬ ਅੱਜ ਜਿਹੜਾ ਇਹ ਪਵਿੱਤਰ ਤਿਉਹਾਰ ਜਿਹੜਾ ਬੜੇ ਖੁਸ਼ੀ ਨਾਲ ਮਨਾਇਆ ਜਾ ਰਿਹਾ ਤੇ ਗੁਰੂ ਸਾਹਿਬ ਸਰਬੱਤ ਦਾ ਭਲਾ ਦੀ ਅਰਦਾਸ ਕਰਦੇ ਆ, ਸਾਰਿਆਂ ਨੂੰ ਖੁਸ਼ੀਆਂ ਬਖਸ਼ਿਸ਼ ਕਰਨ ਮਹਾਰਾਜ।
ਨਵੀਂ ਵਿਆਹ ਜੋੜੇ ਨੂੰ ਕੀ ਕੀ ਕਹਿਣਾ ਚਾਹੋਗੇ?
ਨਵੇਂ ਵਿਆਹੇ ਜੋੜੇ ਨੂੰ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਤੇ ਉਹ ਜਿਹੜੀ ਨਵੀਂ ਜ਼ਿੰਦਗੀ ਆ ਉਹ ਖੁਸ਼ੀਆਂ ਭਰੀ ਜੀਣ, ਤੇ ਇਹੀ ਸੱਚੇ ਪਾਤਸ਼ਾਹ ਗਾੜੀ ਅਰਦਾਸ ਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਆ। ਤੇ ਜਿਹੜੇ ਇਹ ਬਾਬਾ ਜੀ ਨੇ ਜਿਹੜਾ ਇਹ ਕੰਮ ਕੀਤਾ, ਨਗਰ ਨਿਵਾਸੀਆਂ ਨੇ ਕੀਤਾ, ਤੇ ਪਰਮਾਤਮਾ ਇਹਨਾਂ ਕੋਲ ਇਹੋ ਜਿਹੀ ਸੇਵਾ ਸਦਾ ਹੀ ਲੈਂਦਾ ਰਹੇ।
ਕਿੰਨੇ ਜੋੜਿਆਂ ਦੇ ਵਿਆਹ ਹੋਏ ਜੀ ਅੱਜ?
ਇਹ 5 ਜੋੜਿਆਂ ਦੇ ਵਿਆਹ ਹੋਏ ਜੀ ਅੱਜ।
ਲੋੜਵੰਦ ਸਮਾਨ ਵੀ ਦਿੱਤਾ ਗਿਆ?
ਹਾਂ, ਲੋੜਵੰਦਾਂ ਨੂੰ ਸਮਾਨ ਵੀ ਦਿੱਤਾ ਗਿਆ ਔਰ ਬਹੁਤ ਹੀ ਜਿਹੜਾ ਇਹ ਸ਼ਲਾਘਾਯੋਗ ਕੰਮ ਆ। ਇਹ ਹੁਣ ਅਗਲੀ ਵਾਰੀ ਹੋਰ ਵਧਾਵਾਂਗੇ ਤੇ ਜਿੰਨੇ ਜੋਗੇ ਅਸੀਂ ਹੈਗੇ ਆ, ਸਾਡੇ MP ਸਾਹਿਬ, ਸਾਡੇ ਚੇਅਰਮੈਨ ਸਾਹਿਬ, ਅਸੀਂ ਰਲ ਕੇ ਇਹਨਾਂ ਦੇ ਨਾਲ ਇਹ ਸਹਿਯੋਗ ਕਰਿਆ ਕਰਾਂਗੇ, ਕਿਉਂਕਿ ਅੱਜ ਔਜਲਾ ਸਾਹਿਬ ਨੇ ਵੀ ਆਉਣਾ ਸੀਗਾ ਤੇ ਉਹ ਰੁਝੇਵੇਂ ਕਰਕੇ ਜਿਹੜਾ ਨਹੀਂ ਆ ਸਕੇ। ਮਾਤਾ ਜੀ ਆਏ ਆ, ਸੰਜੀਵ ਭਾਜੀ, ਅਸੀਂ ਆਏ ਆ ਤੇ ਅਸੀਂ ਉਹਨਾਂ ਦੀ ਹਾਜ਼ਰੀ ਲਵਾਤੀ ਆ। ਤੇ ਅਗਲੀ ਵਾਰੀ ਜਿਹੜਾ ਵਾ ਉਹ ਅਸੀਂ ਬਾਬਾ ਜੀ ਦੇ ਸਹਿਯੋਗ ਦੇ ਨਾਲ ਜਿੰਨਾ ਕਰ ਸਕਦੇ ਅਸੀਂ ਇਹ ਤੋਂ ਵੱਧ ਕਰਾਂਗੇ।